ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਸੀ ਕੁਛ, ਤੇ ਬਹੁਤ ਸੋਹਣਾ ਕਿਸੇ ਨੇ ਨਾ ਬਹੁਤ ਸੋਹਣਾ ਲਿਖਿਆ ਸੀਗਾ, ਤੇ ਮੈਂ ਸੋਚਿਆ ਕਿ ਮੈਂ ਵੀ ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾ ਦਾਂ, ਹਨਾ। ਤੇ ਕਿਸੇ ਨੇ ਬਹੁਤ ਸੋਹਣਾ ਲਿਖਿਆ ਸੀ ਕਿ ਪਿਓ ਦਾ ਸਾਡੀ ਲਾਈਫ ਦੇ ਵਿੱਚ, ਹਨਾ, ਕੀ ਰੋਲ ਹੁੰਦਾ, ਕਿ ਪਿਓ ਦਾ ਕਰਜ਼ਾ ਅਸੀਂ ਸਾਰੀ ਉਮਰ ਨਹੀਂ ਲਾਹ ਸਕਦੇ। ਸਾਡਾ ਪਿਓ ਸਾਡੇ ਲਈ ਰੱਬ ਹੁੰਦਾ ਏ, ਜੋ ਆਪਣੇ ਸ਼ੌਂਕ ਮਾਰ ਕੇ ਸਾਡੇ ਸਾਰੇ ਸ਼ੌਂਕ ਪੂਰੇ ਕਰਦਾ। ਤੇ ਪਿਓ ਦੇ ਪੈਰਾਂ 'ਚ ਪਈਆਂ ਹੋਈਆਂ ਵਿਆਈਆਂ ਦੱਸ ਦਿੰਦੀਆਂ ਨੇ ਕਿ ਉਹਨੇ ਸਾਡੇ ਲਈ ਕਿੰਨੀ ਜ਼ਿਆਦਾ ਮਿਹਨਤ ਕੀਤੀ ਹੈ। ਪਿਓ ਆਪਣੇ ਬੱਚੇ ਦੀ ਖੁਸ਼ੀ ਲਈ ਆਪਣੀ ਖੁਸ਼ੀ ਤੱਕ ਕੁਰਬਾਨ ਕਰ ਦਿੰਦਾ ਏ। ਸਾਰੀ ਉਮਰ ਲੱਕ ਤੋੜ ਮਿਹਨਤ ਕਰਦਾ ਸਾਡਾ ਪਿਓ, ਸਾਡੇ ਲਈ ਜਾਇਦਾਦ ਜੋੜਦਾ, ਹੈ ਨਾ, ਸਾਡੇ ਲਈ ਪੈਸਾ ਜੋੜਦਾ। ਅਤੇ ਪਿਓ ਦੀਆਂ ਝਿੜਕਾਂ ਦੇ ਵਿੱਚ ਵੀ ਪਿਆਰ ਹੁੰਦਾ। ਜਦੋਂ ਤੱਕ ਪਿਓ ਇਸ ਦੁਨੀਆ 'ਚ ਰਹਿੰਦਾ ਤਾਂ ਉਦੋਂ ਤੱਕ ਉਹ ਸਾਨੂੰ ਕਿਸੇ ਅੱਗੇ ਝੁਕਣ ਨਹੀਂ ਦਿੰਦਾ, ਕੋਈ ਸਾਨੂੰ ਕੁਛ ਨਹੀਂ ਕਹਿ ਸਕਦਾ ਉਦੋਂ ਤੱਕ, ਹੈ ਨਾ। ਅਤੇ ਆਪਣੇ ਪਿਓ ਨੂੰ ਕਦੇ ਵੀ ਕੋਈ ਦੁੱਖ ਨਾ ਦਿਓ। ਸਾਡਾ ਪਿਓ ਸਾਰੀ ਜ਼ਿੰਦਗੀ ਦੁੱਖ ਸਹਿ ਕੇ ਸਾਨੂੰ ਇੱਕ ਸੋਹਣੀ ਜ਼ਿੰਦਗੀ ਜਿਉਣ ਲਈ ਦਿੰਦਾ। ਬਈ ਬਾਈ ਨੇ ਬਹੁਤ ਸੋਹਣਾ ਲਿਖਿਆ ਸੀਗਾ। ਸਹੀ ਗੱਲ ਆ, ਹਨਾ, ਵੀ ਇਹ ਵੀ ਗੱਲ ਸਹੀ ਹੈ ਕਿ ਜਦੋਂ ਤੱਕ ਆਪਣਾ ਪਿਓ ਹੁੰਦਾ ਉਦੋਂ ਤੱਕ ਆਪਾਂ ਨੂੰ ਕਿਸੇ ਅੱਗੇ ਝੁਕਣਾ ਨਹੀਂ ਪੈਂਦਾ, ਕਿਉਂਕਿ ਉਹ ਝੁਕਣ ਨਹੀਂ ਦਿੰਦਾ, ਹਨਾ। ਪਰ ਇਹ ਚੀਜ਼ਾਂ ਉਹ ਫੀਲ ਕਰ ਸਕਦੇ ਨੇ ਜਿਨ੍ਹਾਂ ਦੇ ਸਿਰ 'ਤੇ ਪਿਓ ਦਾ ਸਾਇਆ ਨਹੀਂ ਹੁੰਦਾ, ਹੈ ਨਾ। ਜਿਵੇਂ ਕਿ ਮੈਂ ਆਪਣੀ ਗੱਲ ਕਰਾਂ, ਕਿਉਂਕਿ ਮੈਂ ਬਈ ਆਪਣੇ ਪਿਓ ਨੂੰ, ਹੈ ਨਾ, ਦੇਖਿਆ ਤੱਕ ਨਹੀਂ ਹੈਗਾ, ਕਿਉਂਕਿ ਉਸ ਟਾਈਮ ਮੇਰੀ ਏਜ ਬਹੁਤ ਜ਼ਿਆਦਾ ਛੋਟੀ ਸੀਗੀ, 2 ਕੁ ਸਾਲ ਦੇ ਆਸ-ਪਾਸ ਸੀਗੀ ਏਜ, ਹੈ ਨਾ, ਮੇਰੀ, ਅਤੇ ਮੈਂ ਦੇਖਿਆ ਤੱਕ ਨਹੀਂ ਹੈਗਾ, ਹੈ ਨਾ। ਮੈਂ ਉਹ ਚੀਜ਼, ਮਤਲਬ ਮੈਂ ਉਹ ਚੀਜ਼ ਫੀਲ ਹੀ ਨਹੀਂ ਕੀਤੀ ਵੀ ਪਿਓ ਦਾ ਪਿਆਰ ਕੀ ਹੁੰਦਾ। ਉਹ ਆਪਾਂ ਜਦੋਂ, ਹੈ ਨਾ, ਬੰਦੇ ਨੂੰ ਵੀ ਬੱਚੇ ਨੂੰ ਪਿਓ ਦਾ ਪਿਆਰ ਮਿਲਦਾ, ਤਾਂ ਸਾਡੀਆਂ ਵੀ ਰੀਝਾਂ ਸੀਗੀਆਂ, ਹੈ ਨਾ, ਜਦੋਂ ਅਸੀਂ ਚਲੋ ਬਚਪਨ ਵੀ ਸਾਡਾ, ਹੈ ਨਾ, ਰੁਲ ਗਿਆ। ਅਤੇ ਉਦੋਂ ਜਦੋਂ ਅਸੀਂ ਚਲੋ ਸਕੂਲ 'ਚ ਪੜ੍ਹਦੇ ਸੀਗੇ, ਹੈ ਨਾ, ਕਿਸੇ ਦੇ ਪਾਪਾ ਨੇ ਲੈਣ ਆਉਣਾ ਜਾਂ ਕਿਸੇ ਦੇ ਪਾਪਾ ਨੇ ਛੱਡਣ ਆਉਣਾ, ਹੈ ਨਾ, ਤਾਂ ਉਸ ਟਾਈਮ ਵੀ ਸਾਨੂੰ ਕਿਤੇ ਨਾ ਕਿਤੇ ਉਹ ਚੀਜ਼ ਫੀਲ ਹੁੰਦੀ ਸੀ, ਹੈ ਨਾ। ਆਪਾਂ ਸੋਚਦੇ ਹੁੰਦੇ ਸੀ ਵੀ ਯਾਰ, ਹੈ ਨਾ, ਰੱਬ ਸਾਡੇ ਨਾਲ ਧੱਕਾ ਕਰਤਾ, ਹੈ ਨਾ, ਰੱਬ ਨੇ, ਵੀ ਜੇ ਸਾਡੇ ਵੀ ਡੈਡੀ ਹੁੰਦਾ, ਹੈ ਨਾ, ਸਾਨੂੰ ਵੀ ਛੱਡਣ ਆਉਂਦਾ, ਲੈਣ ਆਉਂਦਾ, ਹੈ ਨਾ। ਜਾਂ ਆਪਾਂ ਕਈ ਵਾਰ ਕਿਤੇ ਹੋਰ ਜਾਣਾ ਹੁੰਦਾ, ਹੈ ਨਾ, ਜਿੱਦਾਂ ਕਿ ਬਹੁਤ ਚੀਜ਼ਾਂ ਆਪਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ, ਉਸ ਟਾਈਮ ਆਪਾਂ ਨੂੰ ਬਹੁਤ ਜ਼ਿਆਦਾ ਫੀਲ ਹੁੰਦਾ ਇਹ ਵੀ, ਹੈ ਨਾ, ਸਾਡਾ ਜੇ ਪਿਓ ਹੁੰਦਾ। ਕਿਉਂਕਿ ਜਦੋਂ ਤੱਕ ਆਪਾਂ ਕਿਤੇ, ਹੈ ਨਾ, ਪੇਪਰ ਦੇਣ ਜਾਣਾ, ਦੂਰ ਜਾਣਾ, ਹੈ ਨਾ, ਹਰੇਕ ਕੁੜੀ ਦੇ ਪਾਪਾ ਨੇ ਨਾਲ ਹੋਣਾ, ਹੈ ਨਾ, ਪਰ ਆਪਾਂ ਇਕੱਲੇ ਜਾਣਾ, ਤਾਂ ਉਸ ਟਾਈਮ ਵੀ ਆਪਾਂ ਨੂੰ ਉਹ ਚੀਜ਼ ਫੀਲ ਹੁੰਦੀ ਹੈ ਵੀ, ਹੈ ਨਾ, ਸਾਡਾ ਕੋਈ ਹੈ ਨਹੀਂ ਗਾ, ਕਿਉਂਕਿ ਨਾ ਤਾਂ ਸਾਡਾ ਭਰਾ ਅਤੇ ਨਾ ਹੀ ਸਾਡਾ ਪਿਓ।
ਤਾਂ ਉੱਥੇ ਵੀ ਉਹ ਚੀਜ਼ ਬਹੁਤ ਜ਼ਿਆਦਾ ਫੀਲ ਹੁੰਦੀ ਹੈ ਆਪਾਂ ਨੂੰ, ਹੈ ਨਾ, ਵੀ ਸਾਡਾ ਕੋਈ ਹੈ ਨਹੀਂ ਗਾ। ਅਤੇ ਕਈਆਂ ਦੇ ਚਲੋ ਚਾਚੇ ਤਾਏ ਬਹੁਤ ਵਧੀਆ ਹੁੰਦੇ ਨੇ, ਬਹੁਤ ਚੰਗੇ ਹੁੰਦੇ ਨੇ, ਹੈ ਨਾ। ਜਿਵੇਂ ਆਪਾਂ ਕਈ ਵੀਡੀਓਜ਼ ਦੇਖਦੇ ਹਾਂ ਵੀ ਜਿਵੇਂ ਨਾ 3-4 ਦਿਨ ਪਹਿਲਾਂ ਇੱਕ ਕੁੜੀ ਨੇ ਵੀਡੀਓ ਪਾਈ ਹੋਈ ਸੀਗੀ ਅਤੇ ਉਹ ਕਹਿ ਰਹੀ ਸੀ ਵੀ ਮੇਰੇ ਚਾਚੇ ਨੇ ਮਤਲਬ ਸਾਨੂੰ ਕਦੇ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਅਤੇ ਚਲੋ ਬਈ ਹੈ ਨਾ, ਕਰਮਾਂ ਵਾਲੀ ਆ ਉਹ ਭੈਣ ਜਿਹਨੂੰ ਇੰਨਾ ਵਧੀਆ ਚਾਚਾ ਮਿਲਿਆ, ਕਿਉਂਕਿ ਸਾਡੀ ਲਾਈਫ 'ਚ ਤਾਂ ਕੋਈ ਹਜੇ ਤੱਕ ਇੱਦਾਂ ਦਾ ਆਇਆ ਨਹੀਂ। ਚਾਚੇ ਤਾਏ ਬਥੇਰੇ ਨੇ ਸਾਡੇ, ਮਤਲਬ ਮੇਰੇ ਡੈਡੀ ਹਰੇ 5-6 ਭਾਈ ਸੀਗੇ, 5 ਤਾਏ ਸੀਗੇ ਮੇਰੇ, ਪਰ ਕਦੇ ਵੀ ਕਿਸੇ ਨੇ ਸਿਰ 'ਤੇ ਹੱਥ ਨਹੀਂ ਰੱਖਿਆ ਪਿਆਰ ਨਾਲ ਵੀ ਹਾਂ ਇਹ ਸਾਡੀਆਂ ਨੇ। ਹਮੇਸ਼ਾ ਇਹ ਸਮਝਿਆ ਵੀ ਇਹ ਤਾਂ ਪਤਾ ਨਹੀਂ ਕਿੱਥੋਂ ਆਈਆਂ ਨੇ, ਇਹ ਤਾਂ ਬੇਗਾਨੀਆਂ ਨੇ। ਕਿਉਂਕਿ ਸਾਡਾ ਪਿਓ ਮਰ ਗਿਆ ਤਾਂ ਸਾਡੇ ਪਿਓ ਦੀਆਂ ਸਾਰੀਆਂ ਰਿਸ਼ਤੇਦਾਰੀਆਂ ਖਤਮ ਹੋ ਗਈਆਂ ਸਾਡੇ ਨਾਲ। ਕੋਈ ਮੇਰੇ ਡੈਡੀ ਦੀ ਭੂਆ, ਕੋਈ ਸਾਡੀ ਆਪਣੀ ਭੂਆ ਹੈ ਨਾ, ਕੋਈ ਡੈਡੀ ਦੀ ਮਾਸੀ, ਕੋਈ ਮਾਮਾ, ਕੋਈ ਵੀ ਬੰਦਾ ਸਾਡੇ ਕੋਲ ਆ ਕੇ ਨਹੀਂ ਖੜ੍ਹਿਆ ਵੀ ਹਾਂ ਤੁਹਾਨੂੰ ਕੋਈ ਲੋੜ ਆ। ਜਦ ਕਿ ਅਸੀਂ ਸਿਰਫ 2 ਕੁੜੀਆਂ ਸੀਗੀਆਂ, ਹੈ ਨਾ। ਉਹ ਵੀ ਇੱਕ ਠੀਕ ਹੈ ਮੇਰੀ ਮਾਂ ਸੀਗੀ, ਹੈ ਨਾ, ਕਿੰਨੀ ਕੁ ਏਜ ਹੋਣੀ ਆ, 34-35 ਸਾਲ ਉਸ ਟਾਈਮ ਏਜ ਹੋਣੀ ਆ, 30 ਤੋਂ 35 ਸਾਲ ਏਜ ਹੋਣੀ ਆ ਚਲੋ। ਅਤੇ ਉਹ ਵੀ 2 ਕੁੜੀਆਂ ਨੂੰ ਲੈ ਕੇ ਬੈਠਣਾ, ਹੈ ਨਾ, ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਗਾ। ਅੱਜ ਦੇ ਟਾਈਮ 'ਚ ਵੀ ਹੈਗਾ, ਪਰ ਅੱਜ ਤੋਂ ਜੇ 20-30 ਸਾਲ ਪਹਿਲਾਂ ਦੇਖੀਏ ਤਾਂ ਇਸ ਤੋਂ ਵੀ ਜ਼ਿਆਦਾ ਔਖਾ ਸੀਗਾ ਉਹ ਟਾਈਮ। ਅਤੇ ਕੋਈ ਇਨਕਮ ਦਾ ਸਾਧਨ ਨਹੀਂ ਹੁੰਦਾ ਬੰਦੇ ਕੋਲ, ਹੈ ਨਾ, ਕਿਉਂਕਿ ਜਦੋਂ ਕਮਾਉਣ ਵਾਲਾ ਬੰਦਾ ਹੀ ਘਰੋਂ ਚਲਿਆ ਗਿਆ ਤਾਂ ਫਿਰ ਕੀ ਰਹਿ ਜਾਂਦਾ, ਹੈ ਨਾ, ਪਿੱਛੇ। ਕਹਿੰਦੇ ਹੁੰਦੇ ਨੇ ਨਾ ਵੀ ਜਦੋਂ ਬੰਦਾ ਮਰਦਾ ਤਾਂ ਮੌਤ ਉਹਦੀ ਨਹੀਂ ਹੁੰਦੀ, ਤਾਂ ਮੌਤ ਪਿੱਛੇ ਵਾਲਿਆਂ ਦੀ ਹੁੰਦੀ ਹੈ। ਸਹੀ ਗੱਲ ਆ ਬਈ ਇਹ, ਕਿਉਂਕਿ ਪਿੱਛੇ ਵਾਲੇ ਮਰਦੇ ਨੇ, ਪਿੱਛੇ ਵਾਲੇ ਤਾਂ ਰੁਲ ਜਾਂਦੇ ਨੇ। ਜਿਵੇਂ ਕਿ ਹੈ ਨਾ ਅਸੀਂ ਰੁਲ ਗਏ, ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਹਮੇਸ਼ਾ ਇਹੀ ਕੋਸ਼ਿਸ਼ਾਂ ਰਹੀਆਂ ਸਾਰਿਆਂ ਦੀਆਂ ਵੀ ਇਹ ਇੱਥੋਂ ਕੱਢ ਦਿਓ ਇਹਨਾਂ ਨੂੰ, ਵੀ ਜਿਹੜਾ ਕੁਛ ਇਹਨਾਂ ਦਾ ਹੈਗਾ, ਇਹਨਾਂ ਦੀ ਜ਼ਮੀਨ ਹੈਗੀ ਹੈ, ਇਹਨਾਂ ਦਾ ਘਰ ਹੈਗਾ, ਬਸ ਉਹ ਸਾਰਾ ਕੁਛ ਸਾਡੇ ਹੱਥਾਂ 'ਚ। ਇਹੀ ਚੀਜ਼ਾਂ ਸਾਰਿਆਂ ਨੇ ਸੋਚੀਆਂ ਸੀਗੀਆਂ। ਪਰ ਚਲੋ ਸਾਡੀ ਮਾਂ ਦਾ ਜਿਗਰਾ ਵੀ ਉਹ ਸਾਨੂੰ ਹੈ ਨਾ ਇਕੱਲੀ ਲੈ ਕੇ ਬੈਠੀ ਰਹੀ ਆ। ਅਤੇ ਉਹਨੇ ਕਦੇ ਸਾਨੂੰ, ਚਲੋ ਬੱਚੇ ਸੀਗੇ ਹੈ ਨਾ ਅਸੀਂ, ਕਿਉਂਕਿ ਅਸੀਂ ਤਾਂ ਦੇਖਿਆ ਤੱਕ ਨਹੀਂ ਸੀਗਾ, ਕਿਉਂਕਿ ਸਾਨੂੰ ਤਾਂ ਪਤਾ ਤੱਕ ਨਹੀਂ ਸੀ ਵੀ ਪਿਓ ਕੀ ਹੁੰਦਾ, ਕਿਉਂਕਿ ਜਦੋਂ ਅਸੀਂ ਦੇਖਿਆ ਹੀ ਨਹੀਂ ਸੀ, ਹੈ ਨਾ। ਜੇ ਬੱਚਾ ਵੱਡਾ ਹੁੰਦਾ ਹੈ ਨਾ, ਚਲੋ ਵੀ ਉਹਨੂੰ ਲੱਗਦਾ ਹੁੰਦਾ ਵੀ ਯਾਰ ਮੇਰਾ ਹੈ ਨਾ ਪਿਓ ਮਰ ਗਿਆ, 10-15 ਸਾਲ ਦੇ ਬੱਚੇ ਨੂੰ ਵੀ ਚਲੋ ਪਤਾ ਹੁੰਦਾ। ਪਰ ਜੇ ਅਸੀਂ ਦੇਖੀਏ ਤਾਂ ਸਾਨੂੰ ਜਦੋਂ ਤੱਕ ਹੈ ਨਾ ਸਾਨੂੰ ਵੀ ਸੁਰਤ ਸਾਡੀ ਸੰਭਲੀ ਨਹੀਂ ਹੈਗੀ, ਉਦੋਂ ਤੱਕ ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀਗਾ, ਹੈ ਨਾ। ਸਾਨੂੰ ਤਾਂ ਸਿਰਫ ਇਹੀ ਸੀਗਾ ਵੀ ਹਾਂ ਬਸ ਇਕੱਲੀ ਮਾਂ ਹੁੰਦੀ ਹੈ, ਕਿਉਂਕਿ ਪਿਓ ਦਾ ਤਾਂ ਸਾਨੂੰ ਕੁਛ ਪਤਾ ਹੀ ਨਹੀਂ ਸੀ। ਜਦੋਂ ਹੌਲੀ ਹੌਲੀ ਹੈ ਨਾ ਸਮਝ ਆਉਣ ਲੱਗੀ ਤਾਂ ਫਿਰ ਉਹ ਚੀਜ਼ਾਂ ਹੈ ਨਾ ਫੀਲ ਹੋਣ ਲੱਗੀਆਂ ਵੀ ਹੈ ਨਾ ਸਾਰਿਆਂ ਦੇ ਡੈਡੀ ਲੈਣ ਆਉਂਦੇ ਨੇ, ਛੱਡਣ ਆਉਂਦੇ ਨੇ, ਹੈ ਨਾ, ਨਾਲ ਜਾਂਦੇ ਨੇ, ਤਾਂ ਉੱਥੇ ਤਕਲੀਫ ਤਾਂ ਵੀ ਹੁੰਦੀ ਆ, ਹੈ ਨਾ, ਸਾਰਿਆਂ ਨੂੰ ਹੁੰਦੀ ਆ।
ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਚੀਜ਼ ਹੋਈ ਆ ਹੈ ਨਾ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਸਕਦੇ ਆ ਵੀ ਹਾਂ ਕਿੰਨਾ ਔਖਾ ਹੁੰਦਾ ਹੈ ਨਾ ਇਹ ਚੀਜ਼ਾਂ ਫੇਸ ਕਰਨੀਆਂ। ਅਤੇ ਪਰ ਕਈਆਂ ਨੂੰ ਮਜ਼ਾਕ ਲੱਗਦਾ ਜਦੋਂ ਆਪਾਂ ਜੇ ਕਿਸੇ ਅੱਗੇ ਆਪਾਂ ਥੋੜ੍ਹਾ ਜਿਹਾ ਨਾ ਆਪਣਾ ਦਰਦ ਆਪਾਂ ਫਰੋਲਣ ਲੱਗ ਜਾਂਦੇ ਹਾਂ, ਤਾਂ ਅਗਲੇ ਨੂੰ ਮਜ਼ਾਕ ਲੱਗਦਾ, ਮਜ਼ਾਕ ਬਣਾਉਂਦੇ ਨੇ ਲੋਕ। ਕੋਈ ਇਹ ਨਹੀਂ ਸਮਝਦਾ ਵੀ ਹਾਂ ਬੰਦਾ ਦੁਖੀ ਹੈ, ਨਾ, ਮਜ਼ਾਕ ਬਣਾਉਂਦੇ ਨੇ ਅਤੇ ਉਹ ਬਹੁਤ ਖੁਸ਼ ਹੁੰਦੇ ਨੇ। ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ ਹੁੰਦੀਆਂ ਨੇ ਨਾ ਕਿਸੇ ਨਾਲ ਹੈ ਨਾ, ਤਾਂ ਉਹ ਖੁਸ਼ ਵੀ ਹੁੰਦੇ ਨੇ ਇਹ ਚੀਜ਼ਾਂ ਦੇਖ ਕੇ ਵੀ ਹਾਂ ਇਹ ਦੁਖੀ ਨੇ। ਪਰ ਚਲੋ ਵਾਹਿਗੁਰੂ ਨੇ ਜੋ ਕੀਤਾ ਹੈ ਨਾ, ਆਪਾਂ ਸਹਿ ਲਿਆ ਵੀ ਠੀਕ ਹੈ ਹੈ ਨਾ। ਅੱਜ ਵੀ ਆਪਾਂ ਸਬਰ ਕੀਤਾ ਹੋਇਆ ਵੀ ਠੀਕ ਹੈ ਹੈ ਨਾ, ਬਾਬਾ ਜੋ ਤੂੰ ਕਰੀ ਜਾਂਦਾ ਠੀਕ ਹੈ, ਅਤੇ ਜੋ ਕਰੀ ਜਾਏਗਾ ਬਸ ਉਹ ਵੀ ਠੀਕ ਹੈ। ਜਿਹੜਾ ਕੁਛ ਤੈਨੂੰ ਲੱਗਦਾ ਵੀ ਹਾਂ ਸਾਡੇ ਨਾਲ ਗਲਤ ਹੋਇਆ, ਤਾਂ ਉਹਦੀ ਸਜ਼ਾ ਤੂੰ ਆਪੇ ਦੇ ਦੇਂਗਾ ਉਹਨਾਂ ਨੂੰ। ਅਤੇ ਅੱਜ ਮੈਂ ਇਹ ਵੀਡੀਓ ਬਣਾਈ ਆ ਤਾਂ ਇਹ ਵੀ ਕਈਆਂ ਨੂੰ ਚੁੱਭਣੀ ਆ, ਕਿਉਂਕਿ ਨਾਲੇ ਮੈਂ ਕਿਸੇ ਦਾ ਨਾਮ ਨਹੀਂ ਲਿਆ, ਪਰ ਫਿਰ ਵੀ ਕਈਆਂ ਨੂੰ ਬੁਰਾ ਲੱਗਣਾ ਵੀ ਹਾਂ ਯਾਰ ਇਹ ਸਾਡੇ ਬਾਰੇ ਬੋਲਤਾ, ਕਿਉਂਕਿ ਸਾਡਾ ਇੱਕ ਤਾਂ ਕੋਈ ਤਾਇਆ ਚਾਚਾ ਹੈ ਨਹੀਂ ਸੀ, ਪੰਜ ਪੰਜ ਸੀਗੇ ਹੈ ਨਾ। ਤਾਂ ਕਿਹਨੇ ਸਾਡੇ ਨਾਲ ਮਾੜਾ ਕੀਤਾ, ਕਿਹਨੇ ਚੰਗਾ ਕੀਤਾ, ਉਹ ਤਾਂ ਉਹਨਾਂ ਨੂੰ ਵੀ ਪਤਾ ਗਾ, ਕਿਉਂਕਿ ਕੀਤਾ ਤਾਂ ਸਾਰਿਆਂ ਨੇ ਸਾਡੇ ਨਾਲ ਮਾੜਾ ਹੀ ਆ ਅਤੇ ਹੁਣ ਵੀ ਕਰ ਰਹੇ ਨੇ। ਪਰ ਇਹ ਗੱਲਾਂ ਨਾ ਚੁੱਭਣਗੀਆਂ ਤੁਹਾਨੂੰ, ਜਿਹੜੇ ਇਹ ਸੁਣਨਗੇ ਵੀਡੀਓ ਮੇਰੀ, ਜੇ ਉਹਨਾਂ ਤੱਕ ਪਹੁੰਚ ਗਈ, ਪਹੁੰਚਣੀ ਤਾਂ ਹੈਗੀ ਹੋਈ ਆ, ਤਾਂ ਬਹੁਤ ਚੁੱਭਣਗੀਆਂ, ਕਿਉਂਕਿ ਜਿਨ੍ਹਾਂ ਨੇ ਕੀਤੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਇਹ ਸਾਡੇ ਬਾਰੇ ਬੋਲਿਆ। ਅਤੇ ਚਲੋ ਠੀਕ ਹੈ ਬਾਈ ਹੈ ਨਾ, ਜਿਨ੍ਹਾਂ ਦੇ ਮਾਂ ਪਿਓ ਹੈਗੇ ਨੇ ਹੈ ਨਾ, ਪਿਓ ਦਾ ਸਿਰ 'ਤੇ ਹੱਥ ਹੈਗਾ ਏ, ਅਤੇ ਉਹਨਾਂ ਨੂੰ ਕਦੇ ਦੁਖੀ ਨਾ ਕਰਿਆ ਕਰੋ, ਕਿਉਂਕਿ ਇਹ ਸਿਰਫ ਉਹੀ ਸਮਝ ਸਕਦੇ ਨੇ ਜਿਨ੍ਹਾਂ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ, ਕਿਉਂਕਿ ਜਿਹੜੀ ਚੀਜ਼ ਆਪਣੇ ਤੋਂ ਖੋ ਜਾਂਦੀ ਹੈ ਨਾ, ਆਪਾਂ ਨੂੰ ਉਹਦੀ ਅਹਿਮੀਅਤ ਬਾਅਦ 'ਚ ਪਤਾ ਚੱਲਦੀ ਹੈ। ਖੁਸ਼ ਰੱਖਿਆ ਕਰੋ ਸਾਰੇ ਜਾਣੇ। ਅਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਅਤੇ ਮਿਲਦੇ ਹਾਂ ਬਾਈ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ।